ਫਗਵਾੜਾ ਦੇ ਪਿੰਡ ਰਾਵਲਪਿੰਡੀ ਦੇ ਨਜ਼ਦੀਕ ਦੇਰ ਰਾਤ ਭਿਆਨਕ ਹਾਦਸਾ ਵਾਪਰਿਆ ਹੈ। ਇਸ ਦੌਰਾਨ ਚਾਰ ਲੋਕ ਜ਼ਖਮੀ ਹੋ ਗਏ ਨੇ। ਮਿਲੀ ਜਾਣਕਾਰੀ ਦੇ ਅਨੁਸਾਰ ਤੂੜੀ ਦੇ ਨਾਲ ਭਰੀ ਹੋਈ ਟਰਾਲੀ ਲੈ ਕੇ ਜਾ ਰਿਹਾ ਟਰੈਕਟਰ ਚਾਲਕ ਸਾਹਮਣੇ ਆ ਰਹੀ ਤੇਜ਼ ਰਫ਼ਤਾਰ ਇਨੋਵਾ ਕਾਰ ਦੇ ਵਿੱਚ ਟੱਕਰ ਮਾਰ ਦਿੰਦਾ ਹੈ। ਉਸੇ ਦੌਰਾਨ ਇੱਕ ਬਾਈਕ ਚਾਲਕ ਵੀ ਘਾਇਲ ਹੋ ਜਾਂਦਾ ਹੈ। ਟੱਕਰ ਇੰਨੀ ਭਿਆਨਕ ਸੀ ਕਿ ਟਰੈਕਟਰ ਦੇ ਦੋ ਟੁਕੜੇ ਹੋ ਜਾਂਦੇ ਨੇ ਤੇ ਇਨੋਵਾ ਕਾਰ ਦੇ ਵੀ ਪਰਖੱਚੇ ਉੱਡ ਜਾਂਦੇ ਨੇ। ਇਸ ਮਾਮਲੇ ਦੇ ਵਿੱਚ ਚਾਰ ਲੋਕ ਜਿਹੜੇ ਨੇ ਜ਼ਖਮੀ ਹੋ ਗਏ ਨੇ। ਇਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜ਼ਖਮੀ ਟਰੈਕਟਰ ਚਾਲਕ ਦੀ ਪਛਾਣ ਅਮਨਦੀਪ ਸਿੰਘ ਨਿਵਾਸੀ ਪਿੰਡ ਫਲਪੋਤਾ ਦੇ ਰੂਪ ਦੇ ਵਿੱਚ ਹੋਈ ਹੈ। ਅਮਨਦੀਪ ਸਿੰਘ ਦੇ ਸਿਰ ਦੇ ਵਿੱਚ ਵੀ ਗੰਭੀਰ ਸੱਟਾਂ ਲੱਗੀਆਂ ਨੇ, ਜਦਕਿ ਕਾਰ ਸਵਾਰ ਦੋ ਨੌਜਵਾਨ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਬੀਤੀ ਰਾਤ ਸੂਚਨਾ ਮਿਲੀ ਸੀ ਕਿ ਰਾਵਲਪਿੰਡੀ ਅੱਡੇ ਦੇ ਕੋਲ ਦੋ ਵਾਹਨਾਂ ਦੀ ਟੱਕਰ ਹੋਈ ਹੈ ਤੇ ਤੁਰੰਤ ਪੁਲਿਸ ਪਾਰਟੀ ਮੌਕੇ ਦੇ ਉੱਪਰ ਪਹੁੰਚੀ ਹੈ ਤੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਗਈ ਹੈ।
ਮੇਰਾ ਨਾਮ ਅਮਨਦੀਪ ਸਿੰਘ ਹੈ।
ਹਾਂਜੀ।
ਅਮਨਦੀਪ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਫਲਪੋਤੇ ਤੋਂ।
ਹਾਂਜੀ।
ਫਲਪੋਤਾ ਪਿੰਡ ਜੀ।
ਅੱਛਾ ਜੀ, ਅਤੇ ਇਹ ਮਤਲਬ ਕਿ ਤੁਸੀਂ ਹੋਸਪਿਟਲ ਆਏ, ਕੀ ਮਾਮਲਾ ਕੀ ਸਾਰਾ?
ਟਰਾਲੀ ਦੇ ਵਿੱਚ ਗੱਡੀ ਮਾਰੀ ਆ, ਮੈਂ ਟਰਾਲੀ ਲੈ ਕੇ ਜਾਂਦਾ ਸੀ ਤੂੜੀ ਦੀ।
ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ?
ਰਾਵਲਪਿੰਡੀ ਦੇ ਲਗਭਗ ਕੋਲ, ਉਹਦੇ ਰਾਵਲਪਿੰਡੀ ਦੇ ਕੋਲ।
ਅਤੇ ਗੱਡੀ ਵਿੱਚ ਲੱਗੀ ਤੁਹਾਡੇ?
ਗੱਡੀ ਮੋਹਰੋਂ ਆ ਕੇ ਨੋਵਾ ਗੱਡੀ ਵਿੱਚ ਮਾਰੀ, ਤਿੰਨ ਜਾਣੇ ਸੀਗੇ।
ਉਹ ਤਿੰਨ ਜਣੇ ਸੀਗੇ?
ਹਾਂਜੀ, ਉਹਨੇ ਡਰਿੰਕ ਕੀਤੀ ਹੋਈ ਸੀਗੀ।
ਅਤੇ ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲਾ ਸੀਗਾ।
ਕਿੱਦਾਂ ਬਚਾਅ ਵਾ ਬਾਕੀਆਂ ਸਵਾਰੀਆਂ ਦਾ ਜਾਂ ਜਿੱਦਾਂ?
ਬਾਕੀ ਉਹ ਇੱਥੇ ਐਡਮਿਟ ਹੋਏ ਸੀਗੇ, ਉਹ ਚੱਲ ਗਏ ਇੱਥੋਂ, ਕਹਿੰਦੇ ਤੂੰ ਅਸੀਂ ਹੋਰ ਕਿਤੇ ਇਲਾਜ।
ਤੁਹਾਡਾ ਕਿੱਦਾਂ, ਤੁਹਾਡੇ ਸੱਟ ਚੋਟ ਲੱਗੀ ਅਤੇ ਸੈੱਟ ਠੀਕ ਆ?
ਹਾਂਜੀ, ਫਿਰ ਸਿਰ ਤੋਂ ਟਾਂਕੇ ਲੱਗੇ 6-7, ਹਾਂਜੀ।
ਅੱਛਾ, ਕਿੰਨੇ ਕੁ ਵਜੇ ਹੋਇਆ ਇਹ ਭਾਅ ਜੀ?
ਇਹ 2 ਵਜੇ ਦੇ ਕਰੀਬਨ ਹੋਇਆ।
ਰਾਤੀ 2 ਵਜੇ।
ਹਾਂਜੀ।
ਅੱਜ ਰਾਤ 2:30 ਵਜੇ ਸਾਨੂੰ ਫੋਨ ਆਇਆ ਸੀ ਕਿ ਟਰੈਕਟਰ ਟਰਾਲੀ ਦਾ ਕਾਰ ਦਾ ਐਕਸੀਡੈਂਟ ਹੋਇਆ। ਅਸੀਂ ਉੱਥੇ ਮੌਕੇ 'ਤੇ ਪੁਲਿਸ ਪਾਰਟੀ ਵੀ ਗਈ, ਜਿਨ੍ਹਾਂ ਨੇ 108 'ਤੇ ਕਾਲ ਕਰਕੇ ਐਂਬੂਲੈਂਸ ਨੂੰ ਬੁਲਾਇਆ। ਕਾਰ ਦੇ ਤਿੰਨ ਸਵਾਰ ਨੌਜਵਾਨ ਸੀ ਅਤੇ ਟਰੈਕਟਰ ਚਾਲਕ ਇੱਕੋ ਸੀ। ਉਹ ਜ਼ਖਮੀ ਹਾਲਤ 'ਚ ਉਹਨਾਂ ਨੂੰ ਅਸੀਂ ਹਸਪੀਟਲ ਪਹੁੰਚਾਇਆ, ਜੋ ਜੇਰੇ ਇਲਾਜ ਆ। ਉਹਨਾਂ ਦੇ ਬਿਆਨ ਲੈ ਕੇ ਜੋ ਬਣਦੀ ਕਾਰਵਾਈ ਆਪਾਂ ਕੀਤੀ ਜਾਊਗੀ।
ਤੇ ਸਰ, ਪਤਾ ਲੱਗਾ ਕੁਛ ਵੀ ਇਹ ਕਿੱਥੇ ਦੇ ਰਹਿਣ ਵਾਲੇ ਸੀਗੇ ਜ਼ਖਮੀ ਜਿਹੜੇ?
ਹਾਂਜੀ, ਉਹ ਮਤਲਬ ਜਿਹੜੇ ਹੈਗੇ ਨੇ ਨੌਜਵਾਨ ਤਿੰਨ ਆ, ਉਹ ਰਾਤੀ ਪਤਾ ਲੱਗਾ ਸੀ ਕਿ ਉਹ ਆਪਣੇ ਲੁਧਿਆਣੇ ਦੇ ਆ।
ਅੱਛਾ ਜੀ।
ਅਤੇ ਫਿਰ ਉਹ ਮਤਲਬ ਜੇ ਉਹ ਸੀਰੀਅਸ ਹੋਣ ਕਰਕੇ ਉਹਨਾਂ ਦੇ ਪੂਰਾ ਐਡਰੈਸ ਨਹੀਂ ਪਤਾ ਕੀਤਾ ਜਾਂਦਾ, ਉਹ ਕਰਕੇ ਫਿਰ ਆਪਾਂ ਉਹਦੀ ਕਾਰਵਾਈ ਅਮਲ ਕੀਤੀ ਜਾਊਗੀ।
ਜੀ। ਠੀਕ ਹੈ।
ਅਮਨਦੀਪ ਕੌਰ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਫਲਪੋਤੇ ਤੋਂ।
ਹੈਂ ਜੀ?
ਫਲਪੋਤੇ ਤੋਂ।
ਅਤੇ ਹੋਸਪਿਟਲ ਆਏ, ਕੀ ਮਾਮਲਾ ਕੀ ਹੈ ਸਾਰਾ ਦੱਸ ਦਿਓ।
ਸਰ, ਮੇਰੇ ਹਸਬੈਂਡ ਦੇ ਟਰਾਲੀ ਟਰੈਕਟਰ ਲੈ ਕੇ ਜਾਂਦੇ ਸੀ, ਉਹਨਾਂ ਦੇ ਵਿੱਚ ਗੱਡੀ ਮਾਰੀ ਕਿਸੇ ਨੇ, ਐਕਸੀਡੈਂਟ ਹੋ ਗਿਆ 2 ਵਜੇ ਤਕਰੀਬਨ ਰਾਤ ਨੂੰ।
ਅਤੇ ਗੱਡੀ ਵਾਲੇ ਠੀਕ ਆ ਬੰਦੇ ਕਿ ਨੱਠ ਗਏ ਕਿ?
ਨਹੀਂ, ਇੱਥੇ ਹਸਪੀਟਲ ਸੀ, ਹੁਣ ਨਹੀਂ ਸਾਨੂੰ ਪਤਾ ਉਹ ਕਿੱਥੇ ਹੈਗੇ ਆ ਕਿੱਥੇ ਨਹੀਂ।
ਅਤੇ ਗੱਡੀਆਂ ਉੱਥੇ ਹੀ ਖੜ੍ਹੀਆਂ ਜੀ?
ਹਾਂਜੀ, ਉੱਥੇ।
ਹੋਇਆ ਕਿੱਥੇ ਕੁ ਐਕਸੀਡੈਂਟ?
ਰਾਵਲਪਿੰਡੀ ਦਾ।
ਰਾਵਲਪਿੰਡੀ ਕੋਲ। ਅਤੇ ਭਾਅ ਜੀ ਹੋਣੀ ਠੀਕ ਠਾਕ ਆ ਬਿਲਕੁਲ?
ਤੁਹਾਡੇ ਸਾਹਮਣੇ ਹੀ ਆ ਸਰ, ਤੁਸੀਂ ਦੇਖਦੇ ਪਏ ਆ ਹਾਲਾਤ ਤਾਂ ਉੱਥੇ ਵੀ ਦੇਖੋ ਜਾ ਕੇ ਟਰੈਕਟਰ ਦਾ ਵੀ ਕੀ ਹਾਲ ਆ।
ਸਾਰਾ ਸਾਰਾ ਕੁਛ ਬਚਿਆ ਹੀ ਨਹੀਂ ਆ।
Bureau report, on point.